ਪਿੰਡ ਰਾਮਗੜ੍ਹ ਦੀ ਕੰਚਨ ਰਾਣੀ ਨੇ 12ਵੀਂ ਜਮਾਤ ਦੇ ਆਏ ਨਤੀਜੇ 'ਚੋਂ ਸਾਰੇ ਪੰਜਾਬ ਤੋਂ 13ਵਾਂ ਨੰਬਰ ਹਾਸਿਲ ਕੀਤਾ ਹੈ। ਕੰਚਨ ਰਾਣੀ ਨੂੰ ਵਧਾਈ ਦੇਣ ਲਈ ਵਿਸ਼ੇਸ਼ ਤੌਰ ਤੇ ਲੋਕ ਸਭਾ ਹਲਕਾ ਜਲੰਧਰ ਤੋਂ ਉਮੀਦਵਾਰ ਬਲਵਿੰਦਰ ਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਕੰਚਨ ਰਾਣੀ ਤੇ ਪਰਿਵਾਰ ਨੂੰ ਮੁਬਾਰਕਬਾਦ ਦਿੱਤੀ। ਇਸ ਮੌਕੇ ਬਲਵਿੰਦਰ ਕੁਮਾਰ ਨੇ ਕਿਹਾ ਕਿ ਕੰਚਨ ਰਾਣੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਮਿਸ਼ਨ ਪੜ੍ਹੋ ਜੁੜੋ ਸੰਘਰਸ਼ ਕਰੋ ਦੇ ਫਲਸਫੇ ਤੇ ਚੱਲ ਕੇ ਪੜ੍ਹਾਈ ਵਿੱਚ ਅਵਲ ਆਈ ਹੈ। ਬਾਬਾ ਸਾਹਿਬ ਦਾ ਕਹਿਣਾ ਸੀ, ਜੇ ਔਰਤ ਪੜ੍ਹੀ ਲਿਖੀ ਹੋਵੇਗੀ ਤਾਂ ਉਹ ਬੱਚਿਆਂ ਨੂੰ ਵੀ ਪੜ੍ਹਾ ਸਕੇਗੀ। ਬਲਵਿੰਦਰ ਕੁਮਾਰ ਵੱਲੋਂ ਕੰਚਨ ਤੇ ਪਰਿਵਾਰ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਗਦੀਸ਼ ਸ਼ੇਰਪੁਰੀ, ਲਾਲ ਚੰਦ ਔਜਲਾ, ਡਾਕਟਰ ਲਖਬੀਰ ਚੰਦ, ਖੁਸ਼ੀ ਰਾਮ, ਸਰਬਜੀਤ ਸਾਬੀ ਸਰਪੰਚ, ਕਮਲ ਮਹਿਮੀ ਤੇ ਪਰਿਵਾਰ ਦੇ ਮੈਂਬਰ ਮੌਜੂਦ ਸਨ। A Samrat ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਅਸੀਂ ਫਿਲੌਰ ਦੇ ਪਿੰਡ ਰਾਮਗੜ੍ਹ ਪਹੁੰਚੇ ਹਾਂ ਔਰ ਇੱਥੇ ਸਾਡੀ ਬੇਟੀ ਕੰਚਨ, ਉਹਨਾਂ ਨੇ ਬਹੁਤ ਵੱਡੀ ਪ੍ਰਾਪਤੀ ਕੀਤੀ ਆ। ਜਿਹੜੇ 12ਵੀਂ ਦੇ ਨਤੀਜੇ ਆਏ ਆ, ਉਹਨਾਂ ਦੇ ਵਿੱਚ ਜਿਹੜਾ ਕਮਰਸ ਸਟਰੀਮ ਆ, ਉਹਦੇ ਵਿੱਚ ਉਹਨੇ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ 13ਵਾਂ ਸਥਾਨ ਜਿਹੜਾ ਪ੍ਰਾਪਤ ਕੀਤਾ ਗਿਆ ਹੈ। ਤੇ ਇਸ ਗੱਲ ਲਈ ਅਸੀਂ ਸਮੁੱਚੇ ਜਿਹੜੀ ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰ, ਲੀਡਰ, ਉਹਨਾਂ ਨੂੰ ਔਰ ਉਹਨਾਂ ਦੇ ਜਿਹੜੇ ਪੇਰੈਂਟਸ ਆ, ਕਮਲ ਕਿਸ਼ੋਰ ਜੀ ਤੇ ਉਹਨਾਂ ਦੀ ਮਾਤਾ ਜੀ ਮੀਨਾ ਜੀ ਔਰ ਹੋਰ ਉਹਨਾਂ ਦੇ ਸਾਰੇ ਪਰਿਵਾਰਕ ਮੈਂਬਰ, ਉਹਨਾਂ ਨੂੰ ਵਧਾਈ ਦਿੰਦੇ ਆ। ਔਰ ਅਸੀਂ ਇਹੀ ਕਾਮਨਾ ਕਰਦੇ ਆ ਵੀ ਜਿਹੜੇ ਬੱਚੇ ਆ, ਦੇਖੋ, ਚਾਹੇ ਸਾਡੇ ਕੋਲ ਅਸੀਂ ਬਹੁਤ ਇੱਕ ਮਤਲਬ ਬਹੁਤ ਸੀਮਤ ਜਿਹੇ ਸਾਧਨਾਂ ਦੇ ਨਾਲ ਅਸੀਂ ਸਾਰੇ ਪਰਿਵਾਰ ਸੀਗੇ, ਪਰ ਮੈਂ ਕਹਿੰਦਾ ਇਹਨਾਂ ਦੇ ਪੇਰੈਂਟਸ ਦੀ, ਮਾਪਿਆਂ ਦੀ ਬਹੁਤ ਵੱਡੀ ਇੱਕ ਪ੍ਰਾਪਤੀ ਆ, ਬਹੁਤ ਮਹਾਨਤਾ ਆ ਵੀ ਸੀਮਤ ਸਾਧਨ ਹੋਣ ਦੇ ਬਾਵਜੂਦ ਉਹਨਾਂ ਨੇ ਬੱਚਿਆਂ ਨੂੰ ਲਗਾਤਾਰ ਪੜ੍ਹਨ ਲਈ ਜਿਹੜਾ ਜ਼ਿੰਦਗੀ 'ਚ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਇਹਦਾ ਹੀ ਸਿੱਟਾ ਆ, ਇੱਕ ਚੰਗੀ ਸਿੱਖਿਆ ਦਾ, ਮਾਂ ਬਾਪ ਵੱਲੋਂ ਇੱਕ ਚੰਗੀ ਸਿੱਖਿਆ ਦਾ ਸਿੱਟਾ ਆ ਵੀ ਜਿਹੜੀ ਬੇਟੀ ਆ, ਉਹਨੇ ਲਗਾਤਾਰ ਮਿਹਨਤ ਕੀਤੀ ਔਰ ਇੱਕ ਜਿਹੜਾ ਚੰਗਾ ਜਿਹੜਾ ਪੂਰੇ ਪੰਜਾਬ 'ਚੋਂ 13ਵਾਂ ਸਥਾਨ ਪ੍ਰਾਪਤ ਕਰਕੇ ਆਪਣੇ ਮਾਂ-ਬਾਪ ਦਾ ਤੇ ਸਾਡਾ ਸਾਰੇ ਸਮਾਜ ਦਾ ਔਰ ਪਿੰਡ ਦੇ ਲੋਕਾਂ ਦਾ ਜਿਹੜਾ ਔਰ ਇਲਾਕੇ ਦਾ ਜਿਹੜਾ ਨਾਂ ਰੋਸ਼ਨ ਕੀਤਾ ਔਰ ਮਾਣ ਵਧਾਇਆ। ਇਹਦੇ ਲਈ ਇਹਨਾਂ ਨੂੰ, ਕੰਚਨ ਜੀ ਨੂੰ ਔਰ ਉਹਨਾਂ ਦੇ ਮਾਂ-ਬਾਪ ਨੂੰ, ਸਾਰੇ ਪਰਿਵਾਰਕ ਮੈਂਬਰਾਂ ਨੂੰ ਸਾਡੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਔਰ ਅਸੀਂ ਇਹੀ ਕਾਮਨਾ ਕਰਦੇ ਹਾਂ ਵੀ ਅੱਗੇ ਵੀ ਇਹ ਜ਼ਿੰਦਗੀ ਲਈ ਤਰੱਕੀਆਂ ਕਰਨ ਤੇ ਆਪਣਾ ਤੇ ਸਾਰੇ ਸਮਾਜ ਦੇ ਭਲੇ ਲਈ ਕੰਮ ਕਰਨ।